ਜੋ ਮੈਨੂੰ ਨਾ ਜੀ ਬ੍ਰਦਰ, ਜਿਹੜਾ ਆਕਲੈਂਡ ਨਾ ਮੈਨੂੰ ਹਮੇਸ਼ਾ ਕੁਛ ਸ਼ਹਿ- ਸ਼ਹਿਰ ਇੱਥੇ ਹੁੰਦੇ ਆ, ਤੁਸੀਂ ਤੁਹਾਨੂੰ ਪਤਾ ਹੁੰਦਾ ਵੀ ਮੈਂ ਜਦੋਂ ਵੀ ਜਾਊਂ ਯਾਰ ਇੱਥੇ ਬਹੁਤ ਪਿਆਰ ਮਿਲੂਗਾ।
ਹਾਂਜੀ।
ਜਿਵੇਂ ਇੱਕ ਹੁੰਦਾ ਨਾ ਕਲਾਕਾਰ ਦੀ ਵੀ ਇੱਕ ਬੇਫਿਕਰੀ 'ਚ ਜਾਂਦਾ, ਤੇ ਆਕਲੈਂਡ ਇਹ ਹੈ ਕਿ ਜਦੋਂ ਵੀ ਆਪਾਂ ਆਏ ਆ ਇੱਥੇ ਸੋਲਡ ਆਊਟ ਸ਼ੋਅ ਹੁੰਦਾ ਹੈਗਾ ਜੀ ਹਮੇਸ਼ਾ, ਇੰਨੇ ਪਿਆਰ ਸਮੇਤ ਸਾਰੇ ਪਹੁੰਚਦੇ ਆ।
ਜੀ। ਕਿਆ ਬਾਤ ਹੈ।
ਐਤਕੀ ਤਾਂ ਪਹਿਲਾਂ ਹੀ ਸਾਰਾ ਹੋ ਗਿਆ ਜੀ, ਦੋ ਹਫ਼ਤੇ ਪਹਿਲਾਂ ਜੀ।
ਜੀ। ਦੋ ਹਫ਼ਤੇ ਪਹਿਲਾਂ ਹੀ ਹੋ ਗਿਆ ਜੀ।
ਤੇ ਸੋ ਹਾਂ, ਬਾਕੀ ਇਹ ਹੈ ਕਿ ਹਰੇਕ ਸ਼ੋਅ, ਹਰੇਕ ਸਟੇਜ ਉਹ ਨਵੀਂ ਹੈ ਜੀ, ਤੁਸੀਂ ਹਰੇਕ ਵਾਰ ਇੱਕ ਇਮਤਿਹਾਨ ਦੇਣ ਜਾ ਰਹੇ ਹੁੰਦੇ ਹੋ।
ਜੀ।
ਇਹ ਸਟੇਜ ਐਸੀ ਚੀਜ਼ ਆ ਕਿ ਉਹ ਮਾਲਕ ਦੀ ਮਿਹਰ ਨਾਲ ਹੀ ਹੀ ਇਹ ਸਜਦੀ ਆ, ਫਬਦੀ ਆ ਜੀ।
ਹੂੰ। ਕਿਆ ਬਾਤ ਹੈ।
ਤੇ ਕਦੇ ਵੀ ਕੋਈ ਵੀ ਗਲਤੀ ਖਾ ਸਕਦਾ, ਕੋਈ ਵੀ ਕਮੀ ਰਹਿ ਸਕਦੀ ਹੈ ਜੀ। ਤੇ ਜੇ ਮੈਂ ਕਹਾਂ ਵੀ ਅੱਜ ਹੁਣ ਮੈਂ ਤੇਤੀ ਚੌਂਤੀ ਸਾਲ ਪ੍ਰੋਫੈਸ਼ਨਲ ਗਾ ਕੇ ਜੀ ਹੁਣ ਤਾਂ ਮੈਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ ਨਾ, I am very each time I go on the stage ਜੀ, I am very nervous.
ਜੀ। ਜੀ।
ਤੇ
ਦੇਖਦਿਆਂ ਦੇਖਦਿਆਂ ਅਖਾੜੇ ਵਾਲੀ ਗਾਇਕੀ ਜਿਹੜੀ ਹੌਲੀ ਹੌਲੀ ਮਨਫੀ ਹੋ ਗਈ, ਲੇਕਿਨ ਇਹ ਬਹੁਤ ਵੱਡੀ ਗੱਲ ਆ ਕਿ ਤੁਸੀਂ ਜਿਸ ਤਰੀਕੇ ਨਾਲ ਤੁਹਾਨੂੰ ਚੰਡਿਆ ਗਿਆ, ਜਿਸ ਹਿਸਾਬ ਨਾਲ ਤੁਹਾਡੀ ਤਾਂਘ ਸੀ ਮਨ ਦੇ ਵਿੱਚ ਅਖਾੜਾ ਗਾਇਕੀ ਦੇ ਵਿੱਚ, ਉਹਨਾਂ ਚੁਣਿੰਦਾ ਗਾਇਕਾਂ ਦੇ ਵਿੱਚ ਅੱਜ ਵੀ ਤੁਹਾਡਾ ਨਾਂ ਗੂੰਜਦਾ, ਹਰ ਉਮਰ ਦੇ ਵਰਗ ਦੇ ਲੋਕ ਉਨੇ ਪਿਆਰ ਕਰਦੇ ਆ।
ਜੀ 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 ਬਿਲਕੁਲ ਜੀ, ਬਿਲਕੁਲ। ਹਾਂ, ਬਹੁਤ ਵੱਡੀ ਗੱਲ ਹੈ ਜੀ ਕਿ ਦੇਖੋ ਬੱਚੇ ਵੀ ਆਉਂਦੇ ਆ ਪ੍ਰੋਗਰਾਮ 'ਚ ਤੇ ਬਜ਼ੁਰਗ ਵੀ ਆਉਂਦੇ ਆ ਜੀ, ਤੇ ਨੌਜਵਾਨ ਆਉਂਦੇ ਆ, ਪਰਿਵਾਰ ਆਉਂਦੇ ਆ।
ਹਾਂਜੀ। ਜੀ।
ਤੇ ਇਸ ਕਰਕੇ ਜੀ ਕਿ ਦੇਖ ਲਓ ਕਦੇ ਮੈਨੂੰ ਸ਼ੋਅ 'ਚ ਇਹ ਚਿੰਤਾ ਨਹੀਂ ਹੁੰਦੀ ਕੋਈ ਗੜਬੜ ਨਾ ਹੋ ਜਾਏ ਜੀ। ਅੱਜ ਤੱਕ ਭਾਜੀ ਮਾਲਕ ਨੇ ਇੰਨੀ ਇੱਜ਼ਤ ਰੱਖੀ ਹੈ, ਕਿਸੇ ਸ਼ੋਅ 'ਚ ਮੇਰੇ ਕੋਈ ਕਦੇ ਗੜਬੜ ਨਹੀਂ ਹੋਈ ਜੀ।
ਜੀ। ਕਿਆ ਬਾਤ, ਕਿਆ ਬਾਤ।
ਇੰਨਾ ਕਿਉਂਕਿ ਸਾਰੇ ਆਪਦੇ ਪਰਿਵਾਰ ਨਾਲ ਬੈਠੇ ਜੀ, ਮਾਹੌਲ ਇੰਨਾ ਵਧੀਆ ਹੁੰਦਾ।
ਜੀ। ਨਹੀਂ, ਤੁਹਾਡੀਆਂ ਜਿਹੜੀਆਂ ਲਾਈਵ ਗੱਲਾਂ ਬਾਤਾਂ ਹੁੰਦੀਆਂ ਨਾ, ਉਹ ਵੀ ਬਹੁਤ ਰੰਗ ਬੰਨ੍ਹਦੀਆਂ।
ਹਾਂ, ਉਹ ਦੇਖੋ ਸਭ ਸੰਗਤ ਦਾ ਅਸਰ ਹੈ ਜੀ, ਹਨਾ।
ਕੋਈ ਸ਼ੱਕ ਨਹੀਂ।
ਫਿਰ ਐ ਸਾਨੂੰ ਪਾਰ ਸਾਹਿਬ ਨੇ ਪੜ੍ਹਨ ਲਾਤਾ ਜੀ ਕਿ ਹਰੇਕ ਅਖਬਾਰ ਕੋਈ ਚੀਜ਼ ਪੜ੍ਹਨ ਚੱਜ ਦੀ ਮਿਲੇ ਤਾਂ ਉਹ ਛੱਡਣੀ ਨਹੀਂ ਕਦੇ।
ਆਹਾ। ਹੂੰ।
ਤੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਗੱਲ ਸੋਹਣੀ ਸੁਣ ਗਈ, ਕੋਈ ਤੁਹਾਡੇ ਵਰਗੇ ਸੱਜਣ ਪਿਆਰੇ, ਤੁਸੀਂ ਆਪ ਖੁਦ ਕਿੱਥੋਂ ਤੱਕ ਪਹੁੰਚੋ, ਐਡੀਆਂ ਵੱਡੀਆਂ ਡਿਗਰੀਆਂ ਇੱਥੇ ਆ ਕੇ ਕੀਤੀਆਂ ਜੀ।
ਜੀ। ਮਿਹਰਬਾਨੀ, ਮਿਹਰਬਾਨੀ, ਬਿਲਕੁਲ।
ਤੇ ਉਹ ਫਿਰ ਹੁੰਦਾ ਕਿ ਜਦੋਂ ਤੁਸੀਂ ਗਾਣਿਆਂ ਦੇ ਨਾਲ ਕੋਈ ਗੱਲਬਾਤ ਜੁੜ ਜਾਵੇ, ਜਿਵੇਂ ਪੁਰਾਣੇ ਪਹਿਲਾਂ ਜਿਹੜੇ ਢਾਡੀ ਕਵੀਸ਼ਰ ਹੁੰਦੇ ਸੀ ਜੀ, ਉਦੋਂ ਵਿੱਚ ਕੋਈ ਸਾਜ਼ ਤਾਂ ਹੁੰਦਾ ਨਹੀਂ ਸੀ, ਉਹਨਾਂ ਨੇ ਕੋਈ ਪ੍ਰਸੰਗ ਤੋਰ ਲਿਆ ਛੋਟੇ ਸਾਹਿਬਜ਼ਾਦਿਆਂ ਦਾ, ਗੁਰੂ ਅਰਜਨ ਦੇਵ ਜੀ ਦਾ, ਭਗਤ ਸਿੰਘ ਦਾ, ਜਿਹਦਾ ਵੀ ਸਰਾਭਾ, ਕਰਤਾਰ ਸਿੰਘ ਸਰਾਭਾ ਤੋਰ ਲਿਆ।
ਆਹਾ। ਜੀ। ਕੋਈ ਸ਼ੱਕ ਨਹੀਂ। ਆਹਾ। ਹਾਂਜੀ।
ਜਿਹੜਾ ਉਹ ਵਿੱਚ ਲੈਕਚਰ ਹੁੰਦਾ ਸੀ ਜੀ, ਤੇ ਲੋਕ ਜੇ ਲੈਕਚਰ ਕਰਨ ਲੱਗ ਜਾਂਦੇ ਤਾਂ ਲੋਕਾਂ ਨੂੰ ਹੁੰਦਾ ਯਾਰ ਇਹ ਲੈਕਚਰ ਹੀ ਕਰੀ ਜਾਵੇ, ਹਨਾ ਜੀ।
ਹੂੰ। ਕਿਆ ਬਾਤ ਆ।
ਜਦੋਂ ਗਾਉਂਦੇ ਸੀ ਤਾਂ ਲੋਕਾਂ ਨੂੰ ਕਹਿੰਦੇ ਵੀ ਇਹ ਕਵੀਸ਼ਰੀ ਗਾਈ ਜਾਣ ਯਾਰ, ਇਹ ਗ- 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 ਗਾਉਣੀ ਸੁਣੀ ਜਾਈਏ।
ਨਾਲ ਉਂਗਲੀ ਫੜ ਕੇ ਨਾਲ ਲੈ ਤੁਰਦੇ। ਕਿਆ ਬਾਤ ਆ।
ਉਹ ਜਿਹੜੇ ਐਸੇ ਲੋਕ ਸੀ ਜੀ, ਮੈਂ ਦੇਖਿਆ, ਮੈਂ ਤਾਂ ਬਹੁਤ ਢਾਡੀਆਂ ਦੇ ਅਖਾੜੇ ਕਵੀਸ਼ਰਾਂ ਦੇ ਦੇਖਿਆ, ਉਹਨਾਂ ਨੇ ਮਤਲਬ ਇੰਨਾ ਕੰਟਰੋਲ ਹੁੰਦਾ ਸੀ ਆਡੀਅੰਸ ਤੇ ਦੋ ਢਾਈ ਘੰਟੇ ਕਿ ਜਦੋਂ ਜਿਹੜੇ ਪੁਆਇੰਟ ਤੇ ਉਹਨਾਂ ਦਾ ਜੀ ਕਰਦਾ ਵੀ ਇੱਥੇ ਹੁਣ ਇਹਨਾਂ ਨੂੰ ਹਸਾਉਣਾ, ਥੋੜਾ ਹੈਵੀ ਹੋ ਗਿਆ ਹੁਣ, ਤਾਂ ਉਹ ਹਸਾ ਦਿੰਦੇ ਸੀ ਜੀ।
ਜੀ। ਬਿਲਕੁਲ।
ਉਹਨਾਂ ਕੋਲ ਇੰਨਾ ਮਸਾਲਾ ਹੁੰਦਾ ਸੀ।
ਜੀ।
ਜਿੱਥੇ ਉਹਨਾਂ ਦਾ ਹੁੰਦਾ ਸੀ ਥੋੜਾ ਜਿਹਾ ਇਹਨਾਂ ਨੂੰ ਹੁਣ ਸੀਰੀਅਸ ਕਰਨਾ, ਰਵਾਉਣ ਤੱਕ ਉਹਨਾਂ ਨੂੰ ਵੀ ਰਵਾ ਸਕਦਾ ਮੈਂ, ਵੈਰਾਗ ਚ ਲੈ ਆਉਣਾ ਜੀ ਇਹਨਾਂ ਨੂੰ।
ਵੈਰਾਗ ਚ ਲੈ ਆਉਣਾ।